ਦੋਸਤੋ, ਅੱਜ ਗੱਲ ਕਰਾਂਗੇ ਜਵਰ ਦੀ। ਜਵਰਾਂ 'ਚ ਵੀ ਉਸ ਵਿਸ਼ੇਸ਼ ਜਵਰ ਦੀ ਗੱਲ ਕਰਾਂਗੇ ਜਿਹੜਾ ਸਾਲੋਂ ਸਾਲ ਰੋਗੀ ਦਾ ਖਹਿੜਾ ਨਹੀਂ ਛੱਡਦਾ। ਮੈਂ ਤੁਹਾਡਾ ਆਪਣਾ ਵੈਦ ਸ਼ਿਵ ਕੁਮਾਰ, ਸਾਨੀਪੁਰ ਰੋਡ ਸਰਹਿੰਦ ਤੋਂ। ਦੋਸਤੋ, ਉਹ ਕਿਹੜਾ ਜਵਰ ਆ? ਅੰਤਰਿਕ ਜਵਰ। ਪਹਿਲਾਂ ਤਾਂ ਸਾਨੂੰ ਅੰਤਰਿਕ ਜਵਰ ਨੂੰ ਸਮਝਣਾ ਪਊਗਾ ਵੀ ਹੁੰਦਾ ਕੀ ਆ। ਜਦੋਂ ਅਸੀਂ ਇਹਨੂੰ ਠੀਕ ਠੀਕ ਸਮਝ ਪਾਉਂਦੇ ਆ ਤਾਂ ਇਲਾਜ ਵੀ ਸੌਖਾ ਹੋ ਜਾਂਦਾ। ਜੇ ਅਲਾਮਤਾਂ ਦਾ ਸਾਨੂੰ ਪਤਾ ਹੋਊਗਾ ਤਾਂ ਡਾਇਗਨੋਜ਼ ਸੌਖਾ ਹੋ ਜਾਂਦਾ। ਅੰਤਰਿਕ ਮੈਨੇ ਹੁੰਦਾ ਅੰਦਰਲਾ, ਜੇ ਆਪਾਂ ਊਂ ਇਹਦਾ ਸ਼ਬਦ ਦਾ ਅਰਥ ਕਰਾਂਗੇ, ਪਰ ਜਦੋਂ ਆਯੁਰਵੇਦ ਦੇ ਵਿੱਚ ਅੰਤਰਿਕ ਜਵਰ ਲੱਗ ਗਿਆ ਨਾਲ ਤਾਂ it means ਅੰਤੜੀਆਂ 'ਚ ਰਹਿਣ ਵਾਲਾ ਬੁਖਾਰ। ਜਵਰ ਮੈਨੇ ਹੁੰਦਾ ਬੁਖਾਰ। ਹੁਣ ਅੰਤੜੀਆਂ 'ਚ ਕਿਹੜਾ ਬੁਖਾਰ ਰਹਿੰਦਾ? ਜੇ ਅੱਜ ਦੀ ਭਾਸ਼ਾ ਨਾਲ ਸਮਝਾਂਗੇ, ਜਿਹੜੀ ਮਾਡਰਨ ਪੈਥੀ ਆ, ਤਾਂ ਟਾਈਫਾਇਡ ਨਾਮ ਨਾਲ ਇਹਨੂੰ ਜਾਣਿਆ ਜਾਂਦਾ। ਜਦੋਂ ਰੋਗੀ ਨੂੰ ਇਹ ਬੁਖਾਰ ਹੋਣਾ ਸ਼ੁਰੂ ਹੁੰਦਾ ਤਾਂ ਉਹਨੂੰ ਥੋੜੀ ਥੋੜੀ ਥਕਾਵਟ ਹੋਣੀ ਮਹਿਸੂਸ ਹੋਣੀ ਸ਼ੁਰੂ ਹੋ ਜਾਂਦੀ ਆ, ਚਾਹੇ ਉਹ ਕੋਈ ਪੁਰਸ਼ ਆ ਚਾਹੇ ਇਸਤਰੀ ਆ। ਉਹਨੂੰ ਲੱਗਦਾ ਵੀ ਯਾਰ ਮੈਂ ਥੋੜਾ ਜਿਹਾ ਬਲ ਦਾ ਪ੍ਰਯੋਗ ਕੀਤਾ, ਘਰ ਦਾ ਕੰਮ ਕੀਤਾ, ਜਾਂ ਮੈਂ ਦੁਕਾਨ ਤੇ ਗਿਆ, ਜਾਂ ਮੈਂ ਜੌਬ ਤੇ ਗਿਆ, ਜਾਂ ਮੈਂ ਖੇਤ 'ਚ ਗਿਆ, ਤਾਂ ਮੈਨੂੰ ਥਕਾਵਟ ਹੋ ਗਈ, ਤੇ ਉਹ ਥੋੜੀ ਰੈਸਟ ਕਰਦਾ, ਫਿਰ ਚੱਲ ਪੈਂਦਾ। ਤੇ ਜਦੋਂ ਚੈੱਕ ਕਰਦਾ ਥਰਮਾਮੀਟਰ ਨਾਲ ਤਾਂ ਉਹ 'ਚ ਬੁਖਾਰ ਨਹੀਂ ਹੁੰਦਾ। ਤਾਂ ਉਹਨੂੰ ਭੁੱਖ ਘਟਣੀ ਸ਼ੁਰੂ ਹੋ ਜਾਂਦੀ ਆ, ਸਰੀਰ 'ਚੋਂ ਸੇਕ ਨਿਕਲਦਾ, ਅੱਖਾਂ 'ਚੋਂ ਸੇਕ ਨਿਕਲਣਾ ਸ਼ੁਰੂ ਹੋ ਜਾਂਦਾ, ਲੱਤਾਂ ਟੁੱਟਦੀਆਂ ਨੇ, ਇਦਾਂ ਲੱਗਦਾ ਉਹਨੂੰ ਵੀ ਪਿੰਜਣੀਆਂ 'ਚ ਬਹੁਤ ਦਰਦ ਹੁੰਦਾ, ਪੈਰਾਂ 'ਚ ਬਹੁਤ ਦਰਦ ਹੁੰਦਾ। ਕਈ ਵਾਰ ਕੀ ਹੁੰਦਾ, ਅੱਖਾਂ 'ਚ ਰੜਕ ਪੈਂਦੀ ਆ, ਇਹ ਲੱਗਦਾ ਵੀ ਜਿਵੇਂ ਅੰਦਰ ਜ਼ਖਮ ਹੋਣ। ਸ਼ੁਰੂ ਸ਼ੁਰੂ ਦੇ ਵਿੱਚ ਬੰਦਾ ਥੋੜ੍ਹੀ ਤਕਲੀਫ ਮਹਿਸੂਸ ਕਰਦਾ, ਪਰ ਉਹ ਕੰਮ ਲੱਗਿਆ ਰਹਿੰਦਾ, ਕਿਉਂਕਿ ਦੂਜਾ ਬੰਦਾ ਨਹੀਂ ਇਸ ਚੀਜ਼ ਨੂੰ ਅਹਿਸਾਸ ਕਰ ਪਾਉਂਦਾ ਜਿਹੜਾ ਰੋਗੀ ਦੇ ਨਾਲ ਰਹਿੰਦਾ। ਜੇ ਜੁਆਇੰਟ ਫੈਮਿਲੀ, ਅਗਲਾ ਕਹਿੰਦਾ ਚੰਗਾ ਭਲਾ, ਇਹ ਤਾਂ ਚੰਗੀ ਭਲੀ ਆ, ਕੋਈ ਪ੍ਰੋਬਲਮ ਤਾਂ ਹੈ ਨਹੀਂ, ਉਹੀ ਮਾਰੀ ਜਾਂਦੀ ਆ। ਉਹ ਫਿਰ ਉੱਥੇ ਪ੍ਰੋਬਲਮ ਸ਼ੁਰੂ ਹੋ ਜਾਂਦੀ ਆ, ਕਿਉਂਕਿ ਰੈਸਟ ਦੀ ਲੋੜ ਹੁੰਦੀ ਆ ਸ਼ੁਰੂਆਤੀ ਦੌਰ ਦੇ ਵਿੱਚ ਕੋਈ ਵੀ ਜਵਾਰਾ ਚਾਹੇ, ਪਰ ਉਹ ਰੈਸਟ ਮਿਲ ਨਹੀਂ ਪਾਉਂਦੀ। ਸਾਡਾ ਇਦਾਂ ਦਾ ਸਿਸਟਮ ਹੁੰਦਾ, ਜੇ ਜੁਆਇੰਟ ਫੈਮਿਲੀ 'ਚ ਆ ਤਾਂ ਵੀ ਔਖਾ ਹੋ ਜਾਂਦਾ ਵੀ ਦੂਜੇ ਬੰਦੇ ਨੂੰ ਅਹਿਸਾਸ ਨਹੀਂ ਹੁੰਦਾ। ਜੇ ਬੰਦਾ ਇਕੱਲਾ ਰਹਿੰਦਾ ਫਿਰ ਤਾਂ ਕੰਮ ਕਰਨਾ ਹੀ ਪੈਣਾ। ਫਿਰ ਬੰਦਾ ਕੀ ਕਰਦਾ, ਕੋਈ ਨਾ ਕੋਈ ਬੁਖਾਰ ਉਤਾਰਨ ਵਾਲੀ ਦਵਾਈ ਲੈ ਲੈਂਦਾ ਜਾਂ ਪੇਨ ਕਿਲਰ ਲੈਣੇ ਸ਼ੁਰੂ ਕਰ ਦਿੰਦਾ। ਇਹ ਮੈਂ ਤਾਂ ਗੱਲ ਦੱਸ ਰਿਹਾ ਵੀ ਜਿਹੜੇ ਲੋਕ ਕਹਿੰਦੇ ਨੇ ਵੀ 10 ਸਾਲ ਹੋ ਗਏ ਜੀ ਆਂਤਰਿਕ ਜਵਾਰਾ ਸਾਨੂੰ, ਟਾਈਫਾਇਡ ਆ, 20 ਸਾਲ ਹੋ ਗਏ ਟਾਈਫਾਇਡ ਆ, ਗਿਆ ਨਹੀਂ, ਉਹ ਅਸੀਂ ਪਕਾ ਤਾਂ ਉਹਨੂੰ ਆਪ ਲੈਂਦੇ ਆ। ਇੱਥੇ ਗੱਲ ਸਮਝਣ ਦੀ ਲੋੜ ਆ, ਸ਼ੁਰੂਆਤੀ ਦੌਰ ਦੇ ਵਿੱਚ ਜਦੋਂ ਅਸੀਂ ਆਯੁਰਵੈਦਿਕ ਔਸ਼ਧੀ ਕੋਈ ਲੈ ਲਾਂਗੇ ਤਾਂ ਇਹ ਉੱਥੇ ਹੀ ਠੀਕ ਹੋ ਸਕਦਾ। ਫਿਰ ਹੋ ਜਾਂਦਾ ਜਦੋਂ ਹੋਰ ਵਧਣਾ ਸ਼ੁਰੂ ਹੋ ਜਾਂਦਾ, ਅਲਾਮਤਾਂ ਸੁਣ ਲਓ ਤੁਸੀਂ, ਕਾਇਆ ਕਮਜ਼ੋਰ ਹੋਣੀ ਸ਼ੁਰੂ ਹੋ ਜਾਂਦੀ ਆ, ਸਰੀਰ 'ਚ ਦਰਦ ਰਹਿਣਾ ਸ਼ੁਰੂ ਹੋ ਜਾਂਦਾ, ਕਈ ਵਾਰ ਵਜ਼ਨ ਵੀ ਘਟਣਾ ਸ਼ੁਰੂ ਹੋ ਜਾਂਦਾ, ਜੋੜਾਂ 'ਚ ਦਰਦ ਹੋਣਾ ਸ਼ੁਰੂ ਹੋ ਜਾਂਦਾ। ਜਿਨ੍ਹਾਂ ਨੂੰ ਆਂਤਰਿਕ ਜਵਾਰਾ ਉਹਨਾਂ ਨੂੰ ਡੇਂਗੂ ਛੇਤੀ ਹੋਊਗਾ, ਚਿਕਨਗੁਨੀਆ ਛੇਤੀ ਹੋਊਗਾ, ਕਿਉਂਕਿ ਕਾਇਆ ਕਮਜ਼ੋਰ ਆ, ਇਮਿਊਨਿਟੀ ਘਟ ਗਈ ਸਰੀਰ ਦੀ, ਬਲ ਘਟ ਗਿਆ।
ਫਿਰ ਬੰਦੇ ਨੂੰ ਕੁਝ ਵੀ ਖਾਂਦਾ ਤਾਂ ਉਹ ਬਾਹਰ ਨੂੰ ਆਉਂਦਾ ਲੱਗਦਾ, ਖਾਣ ਨੂੰ ਰੂਹ ਨਹੀਂ ਕਰਦੀ ਕੁਝ ਚੀਜ਼, ਕੋਈ ਪਦਾਰਥ। ਐਸਿਡਿਟੀ ਬਣਨੀ ਸ਼ੁਰੂ ਹੋ ਜਾਂਦੀ ਹੈ ਕਿਉਂਕਿ ਆਂਤੜੀਆਂ ਨਾਲ ਜੁੜਿਆ ਹੋਇਆ ਮਾਮਲਾ। ਕਬਜ਼ ਰਹਿਣੀ ਸ਼ੁਰੂ ਹੋ ਜਾਂਦੀ ਹੈ, ਜਾਂ ਕੀ ਹੋਊਗਾ, ਥੋੜਾ ਜਿਹਾ ਵੱਧ ਘੱਟ ਖਾਧਾ ਗਿਆ, ਲੂਜ ਮੋਸ਼ਨ ਲੱਗ ਜਾਣਗੇ, ਕਿਉਂਕਿ ਅੰਤੜੀ ਸਾਫ਼ ਨਹੀਂ ਹੈ, ਬੈਕਟੀਰੀਆ ਜਮ੍ਹਾਂ ਹੋਈ ਜਾਂਦਾ ਡੇ ਬਾਈ ਡੇ ਉੱਥੇ। ਕਈ ਵਾਰ ਬਹੁਤ ਭਿਆਨਕ ਬਿਮਾਰੀਆਂ ਨੂੰ ਵੀ ਸੱਦਾ ਦੇ ਦਿੰਦਾ ਹੈ ਆਂਤਰਿਕ ਜਵਰ। ਆਂਤੜੀਆਂ ਦੇ ਰੋਗ ਉਤਪੰਨ ਹੋਣੇ ਸ਼ੁਰੂ ਹੋ ਜਾਂਦੇ ਨੇ। ਜਦੋਂ ਬਹੁਤ ਜ਼ਿਆਦਾ ਵਿਗੜ ਜਾਂਦਾ, ਫਿਰ ਇੱਕ ਸਰਸਾਮ ਕਿਹਾ ਆਯੁਰਵੇਦ ਨੇ, ਸਰਸਾਮ ਹੋ ਜਾਂਦਾ, ਫਿਰ ਦਿਮਾਗ ਨੂੰ ਬੁਖਾਰ ਹੋਣਾ ਸ਼ੁਰੂ ਹੋ ਜਾਂਦਾ, ਬੰਦਾ ਵਹਿਮੀ ਹੋ ਜਾਂਦਾ, ਬੌਲੀਆਂ ਜਿਹੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦਾ। ਫਿਰ ਲੋਕ ਕਈ ਵਾਰ ਦੂਜੇ ਚੱਕਰਾਂ 'ਚ ਪੈ ਜਾਂਦੇ ਨੇ ਵੀ ਯਾਰ ਇਹਨੂੰ ਉੱਥੇ ਦਿਖਾ ਲਾ, ਫਲਾਣਾ ਜਮੈਣ ਕਰਦਾ, ਆਹ ਕਰਦਾ, ਉਦਾਂ ਦਾ ਸ਼ੁਰੂ ਹੋ ਜਾਂਦਾ ਕੰਮ। ਪਰ ਜਦੋਂ ਅਸੀਂ ਸ਼ੁਰੂਆਤ 'ਚ ਆਯੁਰਵੇਦ ਨਾਲ ਜੁੜ ਕੇ ਸਰਲ ਔਸ਼ਧੀਆਂ ਨਾਲ ਇਹਨੂੰ ਠੀਕ ਕਰ ਦਾਂਗੇ ਤਾਂ ਐਡੀ ਪ੍ਰੋਬਲਮ ਨਹੀਂ ਆਉਂਦੀ। ਐਲੋਪੈਥੀ ਔਸ਼ਧੀਆਂ ਦੇ ਵਿੱਚ ਕਿਉਂ ਨਹੀਂ ਇਹਦਾ ਇਲਾਜ ਹੁੰਦਾ? ਕਿਉਂਕਿ ਦਵਾਈ ਤਾਂ ਬੰਦਾ ਲੈ ਲੈਂਦਾ, ਉਹ ਦਵਾਈਆਂ ਬਣੀਆਂ ਹੋਈਆਂ ਨੇ ਠੰਡੇ ਦੇਸ਼ਾਂ ਦੇ ਵਿੱਚ, ਬਹੁਤ ਜ਼ਿਆਦਾ ਗਰਮ ਦਵਾਈਆਂ ਹੁੰਦੀਆਂ ਨੇ। ਇੱਥੇ ਤਾਂ ਕਿਸੇ ਨੂੰ ਥੋੜ੍ਹੀ ਜਿਹੀ ਗਰਮ, ਕਿਉਂਕਿ ਸਾਡਾ ਪੌਣ ਪਾਣੀ ਉਦਾਂ ਦਾ ਆ। ਹੁਣ ਦੇਖ ਲਓ 45 ਤੇ ਪਹੁੰਚ ਗਿਆ ਟੈਂਪਰੇਚਰ। ਹਲੇ ਅਸੀਂ ਕੁਦਰਤ ਨੂੰ ਸਾਂਭਿਆ ਨਹੀਂ ਤਾਂ ਸਾਨੂੰ ਇਹ ਚੀਜ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ। 45 ਤੇ ਟੈਂਪਰੇਚਰ ਪਹੁੰਚ ਗਿਆ, ਉੱਪਰੋਂ ਗਰਮ ਔਸ਼ਧੀਆਂ ਐਲੋਪੈਥੀ ਦੀਆਂ ਨਾਨਾ ਪ੍ਰਕਾਰ ਦੀਆਂ, ਫਿਰ ਕਹਿੰਦੇ ਨੇ ਵੀ ਇਹਦੇ ਨਾਲ ਨਹੀਂ ਹਟਿਆ, ਕਾਇਆ ਕਮਜ਼ੋਰ ਹੁੰਦੀ ਆ, ਭੁੱਖ ਮਰ ਜਾਂਦੀ ਆ, ਮਿਹਦੇ 'ਚ ਗਰਮੀ ਪੈ ਜਾਂਦੀ ਆ, ਕਿਉਂਕਿ ਗਰਮ ਦਵਾਈਆਂ ਝੱਲੀਆਂ ਨਹੀਂ ਜਾਂਦੀਆਂ। ਇੱਕ ਤਾਂ ਅੰਦਰ ਬੁਖਾਰ ਆ, ਪਹਿਲਾਂ ਹੀ ਗਰਮੀ ਆ, ਜਵਾਰਾ ਤਾਪ ਆ, ਸਾਡਾ ਤਾਂ ਸਿੱਧੇ ਹੀ ਅਰਥ ਨੇ ਵੀ ਤਾਪ, ਤਾਪ ਮੈਨੇ ਤਪਣਾ, ਉਹਨੂੰ ਹੋਰ ਤਪਣ ਵਾਲੀਆਂ ਦਵਾਈਆਂ ਦੇ ਦਾਂਗੇ ਅਸੀਂ, ਕਿੱਥੋਂ ਠੀਕ ਹੋ ਜਾਊਗਾ ਵਿਅਕਤੀ? ਸੋ ਇਹ ਗੱਲ ਸਮਝ ਲੈਣੀ ਆ, ਉਹ ਠੰਡੇ ਦੇਸ਼ਾਂ 'ਚ ਕਾਰਗਰ ਹੋ ਸਕਦੀਆਂ ਨੇ ਦਵਾਈਆਂ, ਉੱਥੇ ਆਰਾਮ ਆ ਸਕਦਾ। ਤੁਸੀਂ ਮੈਨੂੰ ਕੋਈ ਵੀ ਇੱਕ ਵੀ ਬੰਦਾ ਲਿਆ ਕੇ ਦਿਖਾ ਦਿਓ ਜਿਹੜਾ ਕਹਿੰਦਾ ਹੋਵੇ ਵੀ ਮੇਰਾ ਟਾਈਫਾਇਡ ਅੰਗਰੇਜ਼ੀ ਦਵਾਈ ਨਾਲ ਬਿਲਕੁਲ ਠੀਕ ਹੋ ਗਿਆ, ਇੱਕ ਵੀ ਵਿਅਕਤੀ ਨਹੀਂ ਮਿਲੂਗਾ। ਹੁਣ ਉਹਨਾਂ ਨੇ ਹੋਰ ਨਵੇਂ ਇੰਜੈਕਸ਼ਨ ਚਲਵਾਤੇ ਵੀ 6 ਮਹੀਨੇ ਬਾਅਦ ਲਵਾ ਲਿਆ ਕਰੋ, ਨਹੀਂ ਗੱਲ ਬਣਦੀ। ਸੋ ਦੋਸਤੋ, ਇਹਨੂੰ ਅਸੀਂ ਸਮਝੀਏ, ਪਰਹੇਜ਼ ਰੱਖੀਏ। ਇਹਦੇ 'ਚ ਕੀ ਸਮਝਣ ਵਾਲੀ ਗੱਲ ਆ? ਭੋਜਨ ਉਹ ਖਾਣਾ ਸ਼ੁਰੂ ਕਰੀਏ ਪਹਿਲਾਂ ਜਿਹਨੂੰ ਪ੍ਰੋਬਲਮ ਬਹੁਤ ਜ਼ਿਆਦਾ ਵੀ ਹੋਊਗੀ, ਚਾਹੇ ਸ਼ੁਰੂਆਤੀ ਦੌਰ 'ਚ ਆ, ਜਿਹੜਾ ਭੋਜਨ ਆਂਤੜੀਆਂ ਦੇ ਵਿੱਚ ਜਮ੍ਹਾਂ ਨਾ ਹੋਵੇ, ਕਿਉਂਕਿ ਜਿੱਥੇ ਚੀਜ਼ ਜਮ੍ਹਾਂ ਹੋਊਗੀ, ਭੋਜਨ ਪਦਾਰਥ ਦਾ ਫੋਕਟ ਜ਼ਿਆਦਾ ਜਮ੍ਹਾਂ ਹੋਊਗਾ, ਉੱਥੇ ਜਿਹੜਾ ਇਹ ਬੈਕਟੀਰੀਆ ਵੱਧ ਫੈਲੂਗਾ। ਉੱਥੇ ਅਸੀਂ ਖਿਚੜੀ ਖਾ ਸਕਦੇ ਹਾਂ ਜਾਂ ਉੱਦਾਂ ਦੇ ਕਾੜ੍ਹੇ ਕੋਈ ਜਿਹੜੇ ਸਰਲ ਜਿਹਨੂੰ ਆਪਾਂ ਸੂਪ ਕਹਿ ਦਈਏ ਉਹ ਬਣਾ ਕੇ ਪੀ ਸਕਦੇ ਹਾਂ। ਆਟਾ ਖਾਣ ਤੋਂ ਗੁਰੇਜ਼ ਕਰਨਾ ਆ। ਸਬਜ਼ੀਆਂ ਤਾਜ਼ੀਆਂ, ਘੀਆ, ਕੱਦੂ, ਪੇਠਾ, ਤੋਰੀ, ਇਹ ਚੀਜ਼ਾਂ ਨੇ ਜਿਹੜੀਆਂ ਬਣਾ ਕੇ ਘੱਟ ਮਸਾਲੇ ਪਾ ਕੇ ਇਹ ਖਾਣਾ ਸ਼ੁਰੂ ਕਰ ਦਈਏ।
ਫਲਾਂ ਦੇ ਵਿੱਚ ਕੇਲਾ ਨਾ ਖਾਈਏ, ਅੰਬ ਜਿਹੜੇ ਜ਼ਿਆਦਾ ਮਿੱਠੇ ਪਦਾਰਥ ਨੇ ਉਹ ਨਾ ਖਾਈਏ। ਇਹਦੇ ਵਿੱਚ ਦੁੱਧ ਵੀ ਸਾਨੂੰ ਬਹੁਤ ਗੁਰੇਜ਼ ਕਰਨਾ ਪਊਗਾ ਦੁੱਧ ਤੋਂ। ਨਾਰੀਅਲ ਪਾਣੀ ਇਹਦੇ 'ਚ ਅਸੀਂ ਪੀ ਸਕਦੇ ਹਾਂ। ਇੱਕ ਨਾਰੀਅਲ ਦਾ ਲਓ ਪਾਣੀ, ਉਹਨੂੰ 2-3 ਵਾਰ 'ਚ ਡਿਵਾਈਡ ਕਰਕੇ। ਹਾਂ, ਨਾਰੀਅਲ ਦਾ ਜਿਹੜਾ ਪਾਣੀ ਆ ਨਾ, ਉਹਨੂੰ ਜਦੋਂ ਅਸੀਂ ਜੇ 2-3 ਵਾਰ 'ਚ ਡਿਵਾਈਡ ਕਰਨਾ ਤਾਂ ਉਹ ਨਾਰੀਅਲ 'ਚੋਂ ਓਨਾ ਹੀ ਕੱਢਣਾ ਹੁੰਦਾ ਜਿੰਨਾ ਕੁ ਅਸੀਂ ਪੀਣਾ। ਜੇ ਉਹਨੂੰ ਕਿਸੇ ਬਰਤਨ 'ਚ ਪਾ ਕੇ ਰੱਖਦੇ ਹਾਂ ਤਾਂ ਉਹ ਠੀਕ ਨਹੀਂ ਰਹਿੰਦਾ, ਖਰਾਬ ਹੋ ਜਾਂਦਾ। ਉੱਦਾਂ ਹੀ ਰੱਖ ਦਿਓ ਉਹਨੂੰ ਥੋੜ੍ਹਾ ਪੀ ਕੇ, ਕਿਉਂਕਿ ਰੋਗੀ ਨਹੀਂ ਪੀਣਾ, ਫੇਰ ਉਹਨੂੰ ਉਹਦੇ 'ਚੋਂ ਪਿਲਾਤਾ। ਜਿਹੜਾ ਜਲ ਛਕਣਾ ਅਸੀਂ ਨੇ ਘੜੇ ਦਾ, ਤੇ ਇਹਦੇ 'ਚ ਵਿਸ਼ੇਸ਼ ਜਿਹੜਾ ਧਿਆਨ ਰੱਖਣਾ ਸਫਾਈ ਦਾ। ਤੁਸੀਂ ਦੇਖਿਆ ਹੋਣਾ ਲੋਕ ਕਈ ਵਾਰ ਹੱਥ ਹੌਲਾ ਕਰਾਉਂਦੇ ਨੇ, ਸ਼ੀਤਲਾ ਮਾਤਾ ਨੂੰ ਮੰਨਦੇ ਨੇ, ਤਾਂ ਉਹਨਾਂ ਦੇ ਹੱਥ ਦੇ ਵਿੱਚ ਇੱਕ ਝਾੜੂ ਦਿਖਾਇਆ ਹੁੰਦਾ। ਉਹਦਾ ਮਕਸਦ ਇਹੀ ਆ ਵੀ ਜਿੱਥੇ ਰੋਗੀ ਰਹਿ ਰਿਹਾ ਉੱਥੇ ਵੱਧ ਤੋਂ ਵੱਧ ਮੈਕਸੀਮਮ ਸਫਾਈ ਰੱਖਣੀ ਚਾਹੀਦੀ ਹੈ। ਜਦੋਂ ਵੀ ਰੋਗੀ ਨੇ ਕੋਈ ਭੋਜਨ ਪਦਾਰਥ ਛਕਣਾ ਤਾਂ ਹੱਥ ਚੰਗੀ ਤਰ੍ਹਾਂ ਧੋ ਕੇ ਛਕਣਾ। ਜਿਹੜੇ ਉਹਦੇ ਬੈੱਡ ਦੀ ਸ਼ੀਟ ਆ ਉਹ ਹਰ ਰੋਜ਼ ਨਵੀਂ ਵਿਛਾਈ ਜਾਵੇ। ਜਿੱਥੇ ਉਹ ਰਹਿ ਰਿਹਾ ਉੱਥੇ ਪੋਚਾ ਇੱਕ ਜਾਂ ਦੋ ਵਾਰ ਜ਼ਰੂਰ ਲਾਇਆ ਜਾਵੇ, ਤਾਂ ਉਹ ਰੋਗੀ ਜਿਹੜਾ ਬਹੁਤ ਜ਼ਿਆਦਾ ਹਾਇਰ ਲੈਵਲ ਤੇ ਚਲਾ ਗਿਆ ਠੀਕ ਹੋ ਸਕਦਾ, ਬਹੁਤ ਜਲਦੀ ਠੀਕ ਹੋ ਸਕਦਾ। ਜੇ ਆਯੁਰਵੈਦਿਕ ਔਸ਼ਧੀਆਂ ਦੀ ਗੱਲ ਕਰਾਂਗੇ ਤਾਂ ਬਹੁਤ ਔਸ਼ਧੀਆਂ ਨੇ ਆਯੁਰਵੇਦ ਦੇ ਵਿੱਚ। ਉਹ ਕਿਸੇ ਯੋਗ ਵੈਦ ਨੂੰ ਜਿਹੜਾ ਨਬਜ ਦੇਖ ਕੇ ਦੱਸ ਦੇਵੇ ਵੀ ਪਿੱਤ ਵਧੀ ਹੋਈ ਆ, ਵਾਤ ਆ ਨਾਲ ਕਾਫਾ, ਉੱਦਾਂ ਦੀਆਂ ਔਸ਼ਧੀਆਂ ਜਿਵੇਂ ਅੰਮ੍ਰਿਤਾ ਰਿਸ਼ਤਾ, ਗੁਦਾਂਤੀ ਭਸਮਾ, ਸਰਵ ਜਵਰ ਹਰ ਲੋਹ ਆ, ਬਸੰਤ ਮਾਲਤੀ ਰਾਸਾ, ਜੈ ਮੰਗਲ ਰਾਸਾ, ਸੂਤ ਸ਼ੇਖਰ ਰਾਸਾ, ਕਾਮਦੂਧਾ ਰਸ ਵੀ ਇਹਦੇ ਵਿੱਚ ਦਿੱਤਾ ਜਾਂਦਾ, ਮੋਤੀ ਪਿਸ਼ਟੀ ਦਿੱਤੀ ਜਾਂਦੀ ਆ, ਖਮੀਰੇ ਗੌਜ਼ਵਾਨ ਅੰਬਰੀ ਨਾ ਸੌਰੀ ਖਮੀਰਾ ਮਰਵਾਰਿਦ, ਖਮੀਰਾ ਮਰਵਾਰਿਦ ਖਾਸ ਵੀ ਦਿੱਤਾ ਜਾਂਦਾ ਇਹਦੇ ਵਿੱਚ, ਮਹਾ ਸੁਦਰਸ਼ਨ ਚੂਰਨ ਦੇ ਸਕਦੇ ਆ। ਪਰ ਉਹ ਦੇਖ ਕੇ ਵੀ ਕਿੰਨਾ ਕੁ ਰੋਗੀ ਦਾ ਬਲ ਆ, ਕਿੰਨੀ ਕੁ ਉਹਦੀ ਸਮੱਸਿਆ ਆ, ਕਿਸ ਲੈਵਲ ਤੇ ਅੰਤੜੀਆਂ ਡੈਮੇਜ ਹੋ ਰਹੀਆਂ ਨੇ। ਸੋ ਇਹ ਸਾਰਾ ਕੁਝ ਦੇਖ ਕੇ ਜਦੋਂ ਅਸੀਂ ਆਯੁਰਵੇਦ ਦੀ ਸ਼ਰਨ ਚ ਆ ਜਾਂਗੇ ਤਾਂ ਇਹ ਬਿਮਾਰੀਆਂ ਦਾ ਸਰਲ ਇਲਾਜ ਆ ਸਾਡੇ ਕੋਲੇ। ਸੋ ਦੋਸਤੋ, ਆਪਾਂ ਨਾ ਵਿਸਰੀਏ, ਨਾ ਭੁੱਲੀਏ, ਆਯੁਰਵੇਦ ਨੂੰ ਅਪਣਾ ਲਈਏ ਇੱਕ ਵਾਰੀ। ਜਦੋਂ ਤੁਸੀਂ ਅਪਣਾਉਣਾ ਸ਼ੁਰੂ ਕਰਤਾ ਨਾ, 10-20 ਦਿਨ, ਮਹੀਨਾ, 2 ਮਹੀਨੇ, ਫਿਰ ਤੁਹਾਨੂੰ ਉਹਦੀ ਸਮਝ ਬਣ ਜੂਗੀ, ਆਤਮਸਾਤ ਹੋਣ ਲੱਗ ਜਾਓਗੇ ਆਯੁਰਵੇਦ ਨਾਲ, ਫਿਰ ਤੁਹਾਨੂੰ ਬਹੁਤਾ ਭਟਕਣ ਦੀ ਲੋੜ ਨਹੀਂ ਪਊਗੀ। ਸੋ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਧੰਨਵਾਦ।